आम आदमी पार्टी अनुशासित पार्टी है। आम आदमी पार्टी पंजाब के लोगों की उम्मीदों की पार्टी है। जो भी लीडर सरकार में रह के कुछ गलत करेगा या पार्टी में किसी पद पर रह के कुछ ऐसा काम करेगा जो पार्टी के हित में ना हो, पंजाब के लोगों के हित में ना हो, पंजाब के लोगों को हित को भूल के जो भी लीडर अपनी छोटी मोटी अपनी अहम की राजनीति में पड़ेगा, उसको फिर अनुशासन के रूप में सजा तो दी जाएगी। आम आदमी पार्टी सरकार बनने के बाद से ही पंजाब के लोगों के लिए लगातार काम कर रही है। पंजाब सरकार लगातार काम कर रही है, वो चाहे लाखों लोगों के घरों में बिजली का बिल जीरो कराना हो, मोहल्ला क्लिनिक में लोगों का इलाज कराना हो, ईमानदारी से सरकारी नौकरियां लगवाना हो या गांव-गांव तक किसानों का फ़ायदा पहुंचाना हो, गांव-गांव में खेल के मैदान बनवाना हो, तालाब साफ करवाना हो, नहरी खाल साफ करवाना हो, ये सब काम हो रहे हैं। लेकिन ये सबसे बड़ी चीज़ युद्ध नशे के विरुद्ध जो मान साहब की सरकार ने शुरू की है, उसका गांव-गांव में खूब माहौल है कि अच्छा काम हो रहा है। गांव-गांव में लोग दुआएं दे रहे हैं कि आप छोटी बड़ी सब तरह की मछलियों को पकड़ रहे हो, कोई भेदभाव नहीं कर रहे किसी के साथ, कोई डर नहीं रहा प्रशासन, सरकार किसी से डर नहीं रही है, बड़े बड़े लोगों से भी, किसी माफिया से। तो लोग खुश हैं इस बात से। तो अब आम आदमी पार्टी के कार्यकर्ताओं का आज हमने गुरदासपुर में सम्मेलन किया और ये सब कार्यकर्ता नहीं, आम आदमी पार्टी के लीडर्स हैं। इन्हीं में से आने वाले समय के विधायक, आने वाले समय के मंत्री, आने वाले समय के केंद्र के राजनीति करने वाले लोग निकलेंगे। तो उनसे मैं चर्चा करने आया था। अमन जी, शैरी कलसी जी, हम सब लोग यहाँ चर्चा करने आए थे उनसे। और साथ साथ जो डिस्ट्रिक्ट प्रेसिडेंट हैं, जिन्होंने नया काम संभाला है, उन्होंने, जोबन रंधावा जी, उन्होंने पूरे ज़िले के कार्यकर्ताओं की, लीडर्स की मीटिंग बुलाई थी। तो मुझे बड़ा अच्छा लगा, सब बहुत पॉजिटिव माहौल में थे और सब ऊर्जा से भरे हुए हैं।
ਬਿਲਕੁਲ ਜੀ, ਅੱਜ ਦਾ ਜਿਹੜਾ ਪ੍ਰੋਗਰਾਮ ਸੀ, ਇਹ ਆਲ ਜ਼ਿਲ੍ਹਾ ਵਰਕਰ ਮੀਟਿੰਗ ਸੀ ਸਾਡੀ, ਜਿਹੜੇ ਕਹਿ ਸਕਦੇ ਆ ਵੀ ਹਰ ਹਲਕੇ ਦੇ ਵਿੱਚੋਂ ਜਿਹੜੇ ਮੇਨ ਮੇਨ ਆਗੂ ਸਾਹਿਬਾਨ ਜਿਹੜੇ ਪਾਰਟੀ ਦੇ ਸਾਡੇ ਮੁੱਢਲੀ, ਉਹ ਸਾਰੇ ਪਹੁੰਚੇ ਸੀ ਔਰ ਉਹਨਾਂ ਨੂੰ ਮੇਨ ਮਨੀਸ਼ ਸਿਸੋਦੀਆ ਜੀ, ਪੰਜਾਬ ਪ੍ਰਧਾਨ ਸਾਡੇ ਅਮਨ ਅਰੋੜਾ ਜੀ, ਕੈਬਨਿਟ ਮੰਤਰੀ ਕੁਲਦੀਪ ਧਾਲੀਵਾਲ ਜੀ ਔਰ ਨਾਲ ਦੇ ਨਾਲ ਸਾਡੇ ਮੇਰੇ ਛੋਟੇ ਵੀਰ ਜੋਬਨ ਰੰਧਾਵਾ, ਜਿਹਨੂੰ ਜ਼ਿਲ੍ਹਾ ਪ੍ਰਧਾਨ ਬਣਾਇਆ ਗਿਆ, ਉਹਦੀ ਅਗਵਾਈ ਦੇ ਵਿੱਚ ਹੀ ਇੱਕ ਨਾਲ ਮੇਨ ਵੱਡੀ ਮੀਟਿੰਗ ਕਰ ਦਿੱਤੀ, ਜਿਹਦੇ 'ਚ ਸਾਰੇ ਲੀਡਰ ਸਾਹਿਬਾਨਾਂ ਨੂੰ ਆਪਾਂ ਬੁਲਾ ਕੇ ਆਪਣੇ ਜਿਹੜੇ ਵਰਕਰ ਸਾਹਿਬਾਨ ਸੀ, ਉਹਨਾਂ ਨੂੰ ਤਗੜੇ ਕੀਤਾ ਔਰ ਲਾਮਬੰਦ ਕਰਕੇ ਪਿੰਡਾਂ 'ਚ ਤੋਰਿਆ, ਹਲਕੇ 'ਚ ਤੋਰਿਆ।
ਸਿੱਖਿਆ ਵੀ ਦੇ ਕੇ ਗਏ ਆ, ਕਹਿੰਦੇ ਉੱਤੇ ਚੱਲਣ ਦੀ ਜ਼ਰੂਰਤ ਆ ਲੀਡਰਾਂ ਨੂੰ ਵੀ ਤੇ ਵਰਕਰ ਨੂੰ ਵੀ, ਜੇ 2027 ਦੀਆਂ ਇਲੈਕਸ਼ਨਾਂ 'ਚ 16 ਦੀ ਜਗ੍ਹਾ ਤੇ 25 ਸੀਟਾਂ ਮਾਝੇ 'ਚ ਲੈਣੀਆਂ ਤਾਂ।
ਇਹ ਬਿਲਕੁਲ ਜੋ ਉਹ ਦੱਸਦੇ ਨੇ, ਠੀਕ ਹੈ। ਇੱਕ ਗੱਲ ਤੇ ਕਲੀਅਰ ਹੈ ਵੀ ਜਿਹੜੀਆਂ ਪਾਰਟੀ ਦੀਆਂ ਗਾਈਡਲਾਈਨਾਂ ਨੇ, ਜੇ ਆਪਾਂ ਉਹਦੇ ਤੇ ਵਰਕ ਕਰਦੇ ਹਾਂ ਤੇ ਮੈਨੂੰ ਨਹੀਂ ਲੱਗਦਾ ਵੀ ਕੋਈ ਉੱਥੇ ਨੁਕਸਾਨ ਹੋਵੇ, ਉੱਥੇ ਫਾਇਦਾ ਹੀ ਹੁੰਦਾ ਹਰ ਵਾਰੀ।
ਵੇਖੋ, ਅੱਜ ਦਾ ਜਿਹੜਾ ਪ੍ਰੋਗਰਾਮ ਸੀਗਾ, ਆਮ ਆਦਮੀ ਪਾਰਟੀ ਨੇ ਇੱਕ ਸਾਡਾ ਬੱਚਿਆਂ ਵਰਗਾ ਛੋਟਾ ਵੀਰ ਆ ਜੋਬਨ ਰੰਧਾਵਾ, ਉਹਨੂੰ ਜ਼ਿਲ੍ਹੇ ਦੀ ਬੜੀ ਵੱਡੀ ਜ਼ਿੰਮੇਵਾਰੀ ਜਿਹੜੀ ਦਿੱਤੀ ਆ, ਉਹਨੂੰ ਜ਼ਿਲ੍ਹਾ ਪ੍ਰਧਾਨ ਲਾਇਆ, ਉਹਦੀ ਤਾਜਪੋਸ਼ੀ ਅੱਜ ਰੱਖੀ ਗਈ। ਉਹਦੇ ਸਬੰਧ ਸਾਡੇ ਆਮ ਆਦਮੀ ਪਾਰਟੀ ਦੇ ਪੰਜਾਬ ਦੇ ਪ੍ਰਧਾਨ ਅਮਨ ਅਰੋੜਾ ਜੀ ਤੇ ਸੰਗਠਨ ਦੇ ਜਿਹੜੇ ਪੰਜਾਬ ਨੂੰ ਇੰਚਾਰਜ ਨੇ ਮਨੀਸ਼ ਸਿਸੋਦੀਆ ਜੀ ਉਚੇਚੇ ਤੌਰ ਤੇ ਆਏ ਨੇ। ਉਹਦੇ ਸੰਬੰਧ ਚ ਅੱਜ ਤਾਜਪੋਸ਼ੀ ਦੇ ਸਬੰਧ ਚ ਫੰਕਸ਼ਨ ਜਿਹੜਾ ਹੋਇਆ। ਦੇਖੋ, ਜਿਹੜੀ ਜੱਗੂ ਭਗਵਾਨਪੁਰੀਏ ਦੀ ਮਾਤਾ ਦਾ ਕਤਲ ਆ, ਉਹ ਗੈਂਗਸਟਰਵਾਦ ਨਹੀਂ ਉਹਨੂੰ ਕਿਹਾ ਜਾ ਸਕਦਾ, ਉਹ ਸਿਆਸੀ ਕਤਲ ਹੈ। ਉਹਨੂੰ ਗੈਂਗਸਟਰਵਾਦ ਨਾਲ ਜੋੜ ਕੇ ਨਹੀਂ ਵੇਖਣਾ ਚਾਹੀਦਾ। ਗੈਂਗਸਟਰ ਜਿਹੜਾ ਵੀ ਆਪਣੇ ਆਪ ਨੂੰ ਨਸਲ ਵਾਲਾ ਹੋਵੇ, ਜਿਹੜਾ ਅਣਖ ਵਾਲਾ ਜਾਨ, ਉਹ ਕਦੀ ਵੀ ਕਿਸੇ ਔਰਤ ਤੇ ਹੱਥ ਨਹੀਂ ਚੁੱਕਦਾ। ਇਹ ਜਿਹੜਾ ਉਹਦੀ ਮਾਤਾ ਦਾ ਕਤਲ ਹੋਣਾ, ਕਿਸੇ ਮਾਂ ਦਾ ਕਤਲ ਹੋਣਾ, ਕੋਈ ਮਾਂ ਨਹੀਂ ਚਾਹੁੰਦੀ ਕਿ ਮੇਰੀ ਪੇਟ ਚੋਂ ਜਿਹੜਾ ਜੰਮਿਆ ਹੋਇਆ ਬੱਚਾ ਹੈ ਉਹ ਆਤੰਕਵਾਦੀ ਬਣੇ, ਉਹ ਗੈਂਗਸਟਰਵਾਦੀ ਬਣੇ, ਉਹ ਚੋਰ ਬਣੇ। ਮਾਂ ਦੀ ਹਮੇਸ਼ਾ ਇੱਕੋ ਇੱਕ ਖਾਹਿਸ਼ ਹੁੰਦੀ ਆ ਕਿ ਮੇਰੇ ਪੁੱਤ ਦੀ ਚੰਗੀ ਪਰਵਰਿਸ਼ ਹੋ ਕੇ ਚੰਗਾ ਅਫਸਰ ਬਣੇ, ਚੰਗਾ ਲੀਡਰ ਬਣੇ। ਇਸ ਕਰਕੇ ਜੋ ਕੁਝ ਹੋਇਆ ਉਹ ਬਹੁਤ ਮਾੜਾ ਹੈ। ਦੇਖੋ, ਜਿਹੜਾ sarpanch, ਜਿਹੜੀ ਜੱਗੂ ਦੀ ਮਾਤਾ ਦੀ, ਉਹ ਨਹੀਂ sarpanch, sarpanch ਉਹਦੀ ਦੁਰਾਣੀ ਆ ਤੇ ਸਿਸਟਰ ਵੀ ਹੈ, ਉਹ ਪਿੰਡ ਦੀ sarpanch ਹੈ। ਉਹਨੇ ਜਿਹੜੇ ਦੋਸ਼ ਲਾਏ ਨੇ, ਜਿਹੜੇ ਪਰਿਵਾਰ ਦੇ ਘਰ 'ਚ ਕੋਈ ਜੀ ਜਾਂਦਾ ਹੈ ਜਾਂ ਕਿਸੇ ਦੀ ਮੌਤ ਹੁੰਦੀ ਹੈ, ਉਹਦੇ ਪਰਿਵਾਰ ਨੂੰ ਸਾਰਾ ਪਤਾ ਹੁੰਦਾ ਕਿ ਉਹਦਾ ਅਸਲੀ ਦੋਸ਼ੀ ਕੌਣ ਹੈ। ਜੇ ਉਹਦੀ ਮਾਤਾ ਦੀ ਭੈਣ ਨੇ ਦੋਸ਼ ਲਾਏ ਨੇ ਔਰ ਦੋਸ਼ਾਂ ਦੀ ਜਾਂਚ ਹੋਣੀ ਚਾਹੀਦੀ ਆ। ਮੈਨੂੰ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਪੂਰਨ ਭਰੋਸਾ ਹੈ। ਉਹ ਕਹਿੰਦਾ ਜਿੱਡਾ ਮਰਜ਼ੀ ਵੱਡਾ ਬੰਦਾ ਹੋਵੇ ਤੇ ਜਿੱਡਾ ਮਰਜ਼ੀ ਤਾਕਤਵਰ ਹੋਵੇ, ਕਿਸੇ ਨੂੰ ਵੀ ਗਲਤ ਕੰਮ ਕਰਨ ਦੀ ਪੰਜਾਬ ਦੀ ਧਰਤੀ ਤੇ ਕੋਈ ਇਜਾਜ਼ਤ ਨਹੀਂ। ਅਗਰ ਉਹ ਦੋਸ਼ੀ ਪਾਇਆ ਗਿਆ ਤਾਂ ਜ਼ਰੂਰ ਸਲਾਖਾਂ ਦੇ ਪਿੱਛੇ ਹੋਏਗਾ।
ਦੇਖੋ ਜੀ, ਮੇਰੇ ਲਈ ਬੜੀ ਮਾਣ ਵਾਲੀ ਗੱਲ ਹੈ ਕਿ ਇੱਕ ਆਮ ਘਰ ਦੇ ਨੌਜਵਾਨ ਨੂੰ ਜ਼ਿਲ੍ਹਾ ਪ੍ਰਧਾਨਗੀ ਦਿੱਤੀ ਤੇ ਉਹਨੂੰ ਜਦੋਂ ਅੱਜ ਅਹੁਦਾ ਸੰਭਾਲ ਸਮਾਰੋਹ ਸੀਗਾ ਤੇ ਖੁਦ ਆਪ ਸਾਡੀ ਜਿਹੜੀ ਆ ਨੈਸ਼ਨਲ ਲੀਡਰਸ਼ਿਪ ਤੇ ਸਟੇਟ ਦੀ ਜਿਹੜੀ ਸੀਨੀਅਰ ਲੀਡਰਸ਼ਿਪ ਆ ਉਹ ਆਈ। ਮੇਰੇ ਲਈ ਬਹੁਤ ਵੱਡੀ ਮਾਣ ਵਾਲੀ ਗੱਲ ਹੈ।
ਕੀ ਕਹਿਣਾ ਚਾਹੁੰਦੇ ਹੋ, ਕਿਸ ਤਰੀਕੇ ਦਾ ਰਿਹਾ ਸਮਾਗਮ ਤੇ ਕਿਸ ਤਰੀਕੇ ਦੀ ਅਗਲੀ ਰਣਨੀਤੀ ਰਹੇਗੀ, ਕਿਉਂਕਿ 2027 ਵੀ ਨਜ਼ਦੀਕ ਆ ਰਹੀ ਹੈ?
ਦੇਖੋ, ਸਮਾਗਮ ਤੇ ਬੜਾ ਕਲੋਜ਼ ਜਿਹਾ ਪ੍ਰੋਗਰਾਮ ਸੀਗਾ। ਅਸੀਂ ਸਿਰਫ ਆਪਣੇ ਬਲਾਕ ਪ੍ਰੈਜ਼ੀਡੈਂਟਸ ਤੇ sarpanch ਸਾਹਿਬਾਨਾਂ ਨੂੰ ਸੱਦਾ ਦਿੱਤਾ ਸੀਗਾ, ਪਰ ਇਹ ਆ ਕਿ ਉਹ ਉਹਦੇ ਨਾਲ ਹੀ ਜਿਹੜਾ ਵਾ ਉਹ ਰੈਲੀ ਦਾ ਜਿਹੜਾ ਰੂਪ ਉਹ ਧਾਰਨ ਕਰ ਗਿਆ ਤੇ ਅੱਗੇ ਦੀ ਰਣਨੀਤੀ ਜਿਹੜੀ ਆ ਉਹ ਹਰ ਪਿੰਡ ਦੇ ਵਿੱਚ ਜਾ ਕੇ, ਹਰ ਗਲੀ ਦੇ ਵਿੱਚ ਜਾ ਕੇ ਆਪਣੇ ਵਰਕਰਾਂ ਦੇ ਨਾਲ ਰਾਬਤਾ ਕਾਇਮ ਕਰਕੇ ਆਪਾਂ ਇੰਨਾ ਕੁ ਜ਼ਿਆਦਾ ਵਧੀਆ ਆਪਣਾ ਪਾਰਟੀ ਦਾ ਪ੍ਰਚਾਰ ਕਰਨਾ ਕਿ 2027 ਦੇ ਵਿੱਚ ਆਪਾਂ ਜਿਹੜੀਆਂ ਸੱਤੇ ਦੀ ਸੱਤੇ ਗੁਰਦਾਸਪੁਰ ਦੀਆਂ ਸੀਟਾਂ ਜਿਹੜੀਆਂ ਵਾ ਉਹ ਆਪਾਂ ਪਾਰਟੀ ਦੀ ਜਿੱਤ ਕੇ ਝੋਲੀ 'ਚ ਪਾਉਣੀ।
ਉਹਨਾਂ ਨੇ ਮਾਝੇ ਦੀ ਗੱਲ ਕੀਤੀ ਹੈ, ਕਹਿੰਦੇ 16 ਮਿਲੀਅਨ ਜਾਂ 25 ਲੈਣੀ।
ਦੇਖੋ ਜੀ, ਤੁਸੀਂ ਮੇਰੇ ਨਾਲ ਖੜੇ ਸਾਡੇ ਜਿਹੜੇ ਮਾਝੇ ਦੇ ਇੰਚਾਰਜ ਨੇ ਸੰਗਠਨ ਵੱਲੋਂ ਲਾਖਣਾ ਸਾਹਿਬ, ਨਾਲ ਰਾਜੀਵ ਸ਼ਰਮਾ ਜੀ, ਸਾਰੇ ਜਿੰਨੇ ਵੀ ਸਾਡੇ ਸੀਨੀਅਰ ਲੀਡਰ ਮੇਰੇ ਨਾਲ ਖੜੇ ਨੇ, ਮੈਨੂੰ ਇਹਨਾਂ ਦੀ ਹੱਲਾਸ਼ੇਰੀ, ਇਹਨਾਂ ਦੇ ਜਿਹੜਾ ਸਪੋਰਟ ਸਿਸਟਮ ਆ ਉਹ 'ਤੇ ਮਾਣ ਆ।
ਮੈਂ ਪੂਰਾ ਮਾਝੇ ਦੀ ਗਰੰਟੀ ਲੈਂਦਾ, ਕਿਉਂਕਿ ਮੈਨੂੰ ਪਤਾ ਇਹ ਸਾਰਾ ਮਾਝਾ ਦੇਖ ਰਹੇ ਨੇ ਔਰ ਬਹੁਤ ਵਧੀਆ ਕਰਨਗੇ। ਔਰ ਗੁਰਦਾਸਪੁਰ ਦੀ ਇਹਨਾਂ ਨੂੰ ਮੈਂ ਜ਼ਿੰਮੇਵਾਰੀ ਦਿੰਦਾ ਕਿ ਇੰਨੀ ਮਿਹਨਤ ਕਰਾਂਗੇ ਕਿ ਸੱਤੇ ਦੀ ਸੱਤਾ ਗੁਰਦਾਸਪੁਰ ਦੀਆਂ, ਔਰ ਇਹਨਾਂ ਦੇ ਦਿਸ਼ਾ ਨਿਰਦੇਸ਼ਾਂ ਹੇਠ ਮਾਝੇ ਦੀਆਂ 25 ਦੀਆਂ 25 ਸੀਟਾਂ ਜਿਹੜੀਆਂ ਉਹ ਜਿੱਤ ਕੇ ਪਾਰਟੀ ਦੀ ਝੋਲੀ 'ਚ ਪਾਵਾਂਗੇ।
ਤਾਂ ਕੀ ਅਪੀਲ ਕਰਨਾ ਚਾਹੋਗੇ ਯੂਥ ਨੂੰ ਖਾਸ ਕਰਕੇ ਔਰ ਆਪਣੇ ਵਰਕਰਾਂ ਨੂੰ ਖਾਸ?
ਮੈਂ ਦੇਖੋ, ਸਭ ਤੋਂ ਵੱਡੀ ਐਗਜ਼ਾਮਪਲ ਹੈ ਕਿ ਇੱਕ ਨੌਜਵਾਨ 33 ਸਾਲ ਦੇ ਉਮਰ ਦੇ ਵਿੱਚ ਮੈਨੂੰ ਜ਼ਿਲ੍ਹਾ ਪ੍ਰਧਾਨ ਬਣਾਤਾ ਆਮ ਆਦਮੀ ਪਾਰਟੀ ਨੇ। ਮੈਂ ਯੂਥ ਨੂੰ ਇਹ ਬੇਨਤੀ ਕਰਨਾ ਚਾਹੂੰਗਾ ਕਿ ਆਓ ਸਾਡੇ ਨਾਲ ਜੁੜੋ, ਆ ਕੇ ਸਮਾਜ ਦੇ ਲਈ ਕੰਮ ਕਰੋ। ਆਮ ਆਦਮੀ ਪਾਰਟੀ ਦੇ ਵਿੱਚ ਰਹਿ ਕੇ ਜਿੰਨੀ ਸਮਾਜ ਦੀ ਸੇਵਾ ਹੋ ਸਕਦੀ ਹੈ ਉਹ ਕਿਤੇ ਨਹੀਂ ਹੋ ਸਕਦੀ। ਇਹ ਪਾਰਟੀ ਨੌਜਵਾਨਾਂ ਨੂੰ ਬਹੁਤ ਮੌਕਾ ਦਿੰਦੀ ਹੈ, ਟਿਕਟਾਂ ਦਿੰਦੀ ਹੈ, ਵਿਧਾਇਕ ਬਣਾਉਂਦੀ ਹੈ, ਮੰਤਰੀ ਬਣਾਉਂਦੀ ਹੈ। ਇਹ ਕਿਸੇ ਵੀ ਹੋਰ ਪਾਰਟੀ ਦੇ ਵਿੱਚ ਹੋ ਨਹੀਂ ਸਕਦਾ, ਕਿਉਂਕਿ ਉਹਨਾਂ ਦੇ ਪਹਿਲੋਂ ਹੀ ਪੁੱਤ ਪੋਤਰੇ ਉਹਨਾਂ ਨੇ ਲਾਈਨ ਚ ਲਾਏ ਹੋਏ ਨੇ। ਸੋ ਮੈਂ ਸਾਰੇ ਨੌਜਵਾਨਾਂ ਨੂੰ ਬੇਨਤੀ ਕਰਦਾ, ਆਓ ਸਾਡੇ ਨਾਲ ਆਓ, ਜੁੜੋ। ਖੁੱਲ੍ਹਾ ਸੱਦਾ ਤੁਹਾਨੂੰ ਸਾਰਿਆਂ ਨੂੰ। ਅਸੀਂ ਤੁਹਾਨੂੰ ਆਪਣਾ ਸਮਝ ਕੇ ਅਪਣਾ ਕੇ ਤੁਹਾਨੂੰ ਲੀਡਰ ਬਣਾ ਕੇ ਗਲੀਆਂ 'ਤੇ ਆਪਾਂ ਹਰ ਘਰ 'ਚ, ਹਰ ਮੁਹੱਲੇ ਦੇ ਵਿੱਚ, ਹਰ ਪਿੰਡ ਦੇ ਵਿੱਚ ਲੈ ਕੇ ਜਾਵਾਂਗੇ।